ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਭੈਣ ਭਰਾ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦਾ ਲਾਈਵ ਪ੍ਰੋਗਰਾਮ ਵਿੱਚ ਸ਼ਾਮ ਨੂੰ ਆਪਾਂ ਪੰਜ ਸੱਤ ਮਿੰਟ ਲਾਈਵ ਹੋਣਾ। ਸੋ ਜਿਹੜੀ ਗੱਲ ਕਰਦੇ ਸੀ ਆਪਾਂ ਵੀ ਠੰਡ ਹੁਣ ਬਹੁਤ ਪੈਣ ਲੱਗ ਗਈ ਬਾਹਰ, ਠੰਡ ਪੈਣ ਲੱਗ ਗਈ ਆ ਪੂਰੀ, ਅਤੇ ਸਮਝ ਲਓ ਵੀ ਟੈਂਪਰੇਚਰ ਆ ਜਿਹੜਾ ਉਹ ਡਾਊਨ ਹੋਣ ਲੱਗ ਗਿਆ ਅਤੇ ਦੁਪਹਿਰੇ ਥੋੜ੍ਹੀ ਧੁੱਪ ਹੁੰਦੀ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ। ਇਹਦੂ ਮਗਰੋਂ ਜਿਵੇਂ ਜਿਵੇਂ ਠੰਡ ਪਈ ਜਾਊਗੀ ਉਵੇਂ ਉਵੇਂ ਮੌਸਮ ਦੀ ਤਬਦੀਲੀ ਹੁੰਦੀ ਜਾਊਗੀ। ਜੇ ਥੋੜ੍ਹਾ ਜਿਹਾ ਮੀਂਹ ਮੂੰਹ ਪੈ ਜੇ ਤਾਂ ਬਾਹਲੀ ਵਧੀਆ ਗੱਲ ਆ, ਅਤੇ ਨਹੀਂ ਠੰਡ ਵੱਧਦੀ ਇਹਦਾ ਨੁਕਸਾਨ, ਕਿਉਂਕਿ ਠੰਡ ਠੁੰਡ ਦੇ ਵਿੱਚ ਤੁਹਾਨੂੰ ਪਤਾ ਹੀ ਆ ਕੰਮ ਕਾਰਾਂ ਦਾ ਲੋਟ ਨਹੀਂ ਆਉਂਦਾ ਗਾ। ਹੋਰ ਬੱਚੇ ਬੁੱਚਿਆਂ ਦਾ ਕਈ ਮਤਲਬ ਠੰਡ ਦੇ ਵਿੱਚ ਕੰਮਕਾਰ ਵਾਲੇ ਜਿਹੜੇ ਬੰਦੇ ਆ ਉਹ ਦੂਰ ਨੇੜੇ ਜਾਣਾ ਹੁੰਦਾ ਉਹਨਾਂ ਨੂੰ ਔਖਾਈ ਆਉਂਦੀ ਹੈਗੀ। ਬਾਕੀ ਮੌਸਮ ਬਦਲ ਗਿਆ ਹੁਣ, ਅਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦੇ ਦਿਓ, ਚਲਦੀ ਚਲਦੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਤੋਂ ਗੱਲ ਕਰਦਾ ਸੀ ਆਪਣੇ ਚੈਨਲ 'ਤੇ ਜਿਹੜੇ ਨਵੇਂ ਆਉਂਦੇ ਹੈਗੇ ਭੈਣ ਭਰਾ, ਉਹ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਆ ਕਰੋ। ਅਤੇ ਗੱਲ ਮੈਂ ਕਰਦਾ ਸੀਗਾ ਜਿਹੜੀ ਮੌਸਮ ਦੀ, ਮੌਸਮ ਜਿਹੜਾ ਹੈਗਾ ਉਹ ਵਧੀਆ ਇਸ ਟਾਈਮ ਤਾਂ ਠੀਕ ਆ। ਸੁਬਾਹ ਸੁਬਾਹ ਦੋ ਘੰਟੇ ਹੁੰਦੀ ਆ ਠੰਡ, ਅਤੇ ਉਦੋਂ ਮਗਰੋਂ ਠੰਡ ਆ ਜਿਹੜੀ ਉਹ ਪੈਣ ਲੱਗ ਜਾਣੀ ਹੈ ਜ਼ਿਆਦਾ। ਬਾਕੀ ਤੁਹਾਨੂੰ ਪਤਾ ਹੀ ਆ ਹੁਣ ਰਜਾਈਆਂ ਰਜੂਈਆਂ ਦਾ ਅੰਧ ਪ੍ਰਬੰਧ ਕਰਕੇ ਰੱਖਣਾ ਪੈਣਾ ਹੀ ਹੈ। ਸੋ ਦੁਬਾਰਾ ਫਿਰ ਮੈਂ ਗੁਜ਼ਾਰਿਸ਼ ਕਰਦਾ, ਨਵੇਂ ਜਿਹੜੇ ਆਪਣੇ ਆਉਂਦੇ ਹੈਗੇ ਦਰਸ਼ਕ, ਉਹ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰੋ। ਤੁਹਾਡੇ ਪਿਆਰ ਦੀ ਲੋੜ ਹੈ ਪੰਜਾਬੀ ਭਰਾਵਾਂ ਨੂੰ, ਪੰਜਾਬੀ ਭਰਾਵਾਂ ਦੇ ਪਿਆਰ ਦੀ ਲੋੜ ਹੈ। ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਹਜੇ ਮੈਨੂੰ ਲੱਗਦਾ ਕੋਈ ਦਰਸ਼ਕ ਆਪਣਾ, ਕੋਈ ਭੈਣ ਭਰਾ ਆਪਣੇ ਨਾਲ ਜੁੜਿਆ ਨਹੀਂ ਦੂਰੋਂ ਨੇੜੋਂ। ਹਜੇ ਮੈਨੂੰ ਲੱਗਦਾ YouTube ਨੇ ਨੋਟੀਫਿਕੇਸ਼ਨ ਉਹਨਾਂ ਨੂੰ ਨਹੀਂ ਭੇਜਿਆ। ਜਿਵੇਂ ਜਿਵੇਂ ਨੋਟੀਫਿਕੇਸ਼ਨ ਮਿਲਣ ਲੱਗ ਜੂਗਾ ਅਤੇ ਉਵੇਂ ਉਵੇਂ ਲਾਈਵ ਦੇ ਵਿੱਚ ਆਪਾਂ ਜੁੜਾਂਗੇ। ਬਹੁਤ ਸਾਰਾ ਪਿਆਰ, ਬਹੁਤ ਸਾਰਾ ਸਤਿਕਾਰ ਭੈਣ ਭਰਾਵਾਂ ਵੱਲੋਂ ਮਿਲਦਾ ਰਹਿੰਦਾ ਹੈਗਾ ਅਤੇ ਇਸ ਲਾਈਵ ਦੇ ਵਿੱਚ। ਬਾਕੀ ਹੁਣ ਮੂਹਰੇ ਤੁਹਾਨੂੰ ਪਤਾ ਹੀ ਹੈ, ਜਨਵਰੀ ਆਉਂਦੀ ਹੈ, ਤੇਰਾਂ ਜਨਵਰੀ ਲੋਹੜੀ ਦਾ ਤਿਉਹਾਰ ਵੀ ਹੈ। ਸਾਰਿਆਂ ਨੂੰ ਮੇਰੇ ਵੱਲੋਂ ਐਡਵਾਂਸ ਦੇ ਵਿੱਚ ਹੈਪੀ ਲੋਹੜੀ ਬਹੁਤ ਆ। ਅਤੇ ਸਾਰਿਆਂ ਨੂੰ ਹੈਪੀ ਲੋਹੜੀ ਆਪਾਂ ਕਹਿੰਦੇ ਹਾਂ ਕਿ ਲੋਹੜੀ ਦੀਆਂ ਮੁਬਾਰਕਾਂ, ਬਹੁਤ ਬਹੁਤ ਲੱਖ ਲੱਖ ਮੁਬਾਰਕਾਂ ਭਾਈ ਸਾਰਿਆਂ ਨੂੰ। ਅਤੇ ਮੈਂ ਕਿਹਾ ਚਾਹ ਪਾਣੀ ਪੀ ਲਈਏ, ਰਾਤ ਦਾ ਸਮਾਂ, ਗਰਮੈਸ਼ ਜਿਹੀ ਚੱਲੀ ਜਾਂਦੀ ਹੈ। ਹੀਟਰ ਕੋਲੇ ਬੈਠਿਆਂ ਤਾਂ ਗਰਮੈਸ਼ ਲੱਗਦੀ ਹੈ ਨਾ, ਗਰਮੈਸ਼ ਚੱਲਦੀ ਹੈ। ਬਾਹਰ ਤਾਂ ਠੰਡ ਹੈ ਅਤੇ ਗਰਮੈਸ਼ ਚੱਲਦੀ ਹੈ ਤਾਂ ਕਰਕੇ। ਅਜੇ YouTube ਨੇ ਨੋਟੀਫਿਕੇਸ਼ਨ ਮੇਰੇ ਹਿਸਾਬ ਨਾਲ ਨਹੀਂ ਭੇਜਿਆ ਗਾ, ਭੇਜੂਗਾ ਹੌਲੀ ਹੌਲੀ, ਧੀਰੇ ਧੀਰੇ ਭੇਜ ਦੇਗਾ। ਨੋਟੀਫਿਕੇਸ਼ਨ ਹੌਲੀ ਭੇਜ ਦੂਗਾ, ਦਰਸ਼ਕ ਜੁੜਨ ਲੱਗ ਜਾਣਗੇ ਆਪਣੇ ਸਾਰੇ ਭੈਣ ਭਰਾ। ਸਾਰੇ ਜਿੰਨੇ ਵੀ ਭੈਣ ਭਰਾ ਆਪਾਂ ਨੂੰ ਦੇਖਣ ਵਾਲੇ ਆ, ਸਾਰੇ ਵਿਊਅਰਸ ਦਾ ਸਾਰਿਆਂ ਦਾ ਤਹਿ ਦਿਲੋਂ ਸਤਿਕਾਰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਸਾਰਿਆਂ ਦਾ ਇੱਜ਼ਤ ਮਾਣ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਅਤੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਜਲਦੀ ਜਲਦੀ, ਤਾਂ ਜੋ ਹੋਰ ਜਿਹੜੇ ਭਰਾ ਆਪਣੇ ਉਹਨਾਂ ਨੂੰ ਨੋਟੀਫਿਕੇਸ਼ਨ ਮਿਲ ਸਕੇ। ਸ਼ੇਅਰ ਕਰਨਾ ਨਾ ਭੁੱਲੋ, ਸ਼ੇਅਰ ਕਰੀ ਚੱਲਿਆ ਕਰੋ ਜਿਹੜੇ ਗਰੁੱਪ ਦੇ ਵਿੱਚ ਆਪਣੇ ਆਪਾਂ ਜੁੜੇ ਹੋਏ ਆ।
ਗਰਮੀ ਹੀਟਰ ਦਾ ਕਰਕੇ ਇੱਥੇ ਗਰਮੈਸ਼ ਆ ਥੋੜ੍ਹੀ ਜਿਹੀ ਆਹ, ਅਤੇ ਬਾਹਰ ਵੈਸੇ ਸਰਦੀ ਬਹੁਤ ਜ਼ਿਆਦਾ ਆ। ਤੁਹਾਨੂੰ ਪਤਾ ਹੁਣ ਅੱਜ ਸਤਾਰਾਂ ਅਠਾਰਾਂ ਤਰੀਕ ਹੋ ਗਈ, ਇੱਕੀ, ਟਵੰਟੀ ਵਨ, ਟਵੰਟੀ ਵਨ ਸੱਚ, sorry, twenty two, twenty two, twenty two, twenty two ਆ। ਅੱਠ ਦਿਨ ਰਹਿ ਗਏ, ਮੁੜ ਕੇ ਠੰਡ ਪੈਣ ਲੱਗ ਜਾਣੀ ਆ ਪੂਰੀ, ਐਂ ਜਨਵਰੀ ਹੋ ਜਾਣੀ ਆ। ਅਤੇ ਜਨਵਰੀ ਦੇ ਵਿੱਚ ਤੁਹਾਨੂੰ ਪਤਾ ਹੀ ਆ ਫਿਰ ਜਨਵਰੀ ਅਤੇ ਫਰਵਰੀ ਅਤੇ ਮਾਰਚ ਤੱਕ ਪਊਗੀ। ਅਤੇ ਨਾਲੇ ਨੋਟੀਫਿਕੇਸ਼ਨ ਸੱਤ ਮਿੰਟ ਹੋ ਗਏ ਭਾਈ, ਹਜੇ ਕੋਈ ਆਇਆ ਨਹੀਂ ਗਾ ਨੋਟੀਫਿਕੇਸ਼ਨ ਵਗੈਰਾ, ਆ ਜੂਗਾ। ਅਤੇ ਬਾਕੀ ਸਾਰੀ ਗੱਲ ਇਹ ਹੈ ਵੀ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਭਾਈ ਹੁਣ ਗਰਮ ਗੁਰਮ ਕੋਟੀਆਂ ਸਵਾਟਰਾਂ ਦਾ ਟਾਈਮ ਆ ਗਿਆ, ਹੁਣ ਕੱਢ ਕੇ ਰੱਖੋ ਆਪਦੀਆਂ, ਇਹ ਪਾ ਪੂ ਕੇ ਰੱਖੋ। ਅਤੇ ਤੁਹਾਨੂੰ ਪਤਾ ਹੀ ਹੈ ਚੱਲ ਪੈਣਾ ਇੱਦੂ ਮਗਰੋਂ ਠੰਡ ਠੁਰਕ ਦਾ ਮੌਸਮ। ਖੰਘ ਜਿਹੀ ਲੱਗੀ ਪਈ ਹੈ ਥੋੜ੍ਹੀ ਜਿਹੀ ਆਹ ਠੰਡੇ ਤੱਤੇ ਜਿਹੇ ਨਾਲ, ਅਤੇ ਤਾਂ ਕਰਕੇ ਮਤਲਬ ਥੋੜ੍ਹਾ ਜਿਹਾ। ਚਲੋ ਠੀਕ ਹੈ ਭਾਈ, ਸਾਰਿਆਂ ਦਾ ਧੰਨਵਾਦ। ਅਤੇ ਹੁਣ ਆਪਾਂ ਆਫਲਾਈਨ ਹੁੰਦੇ ਹੈਗੇ।